ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਤੇ ਕੀ ਤੁਸੀਂ ਮੰਨਦੇ ਹੋ ਕਿ ਉਹ ਧਰਮ ਦੀ ਚਾਦਰ ਨੇ ਕਿ ਹਿੰਦ ਦੀ ਚਾਦਰ ਨੇ?
ਇਹ ਇਕੱਲਾ ਬੰਦਾ ਆ ਅਜਮੇਰ ਸਿੰਘ ਜਿੰਨੇ ਹਿੰਦ ਦੀ ਚਾਦਰ ਨੂੰ ਸਾਰਿਆਂ ਨੂੰ ਦੋਸ਼ੀ ਬਣਾਤਾ ਕਿ ਇਹ ਜਿੰਨੇ ਕਹਿਣ ਵਾਲੇ ਸਾਰੇ ਸਟੇਟ ਦੇ ਸੰਤ ਆ।
ਕਈ ਤਰ੍ਹਾਂ ਦੀਆਂ ਚਰਚਾਵਾਂ ਛੇੜ ਰਹੇ ਨੇ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ ਨੇ।
ਇਹ ਜੋੜ ਦੇਣੀ ਕਿ ਹਿੰਦ ਦੀ ਚਾਦਰ ਜਿਹੜਾ ਕਹੂਗਾ ਉਹ ਕਿਸੇ ਨੈਰੇਟਿਵ ਜੁੜਿਆ ਜਾਂ ਕਿਸੇ ਦੇ ਅੰਡਰ ਕੰਮ ਕਰ ਰਿਹਾ ਜਾਂ ਉਹ ਕਿਸੇ ਦਾ ਦਲਾਲਪੁਣਾ ਕਰ ਰਿਹਾ, ਇਹ ਬਿਲਕੁਲ ਝੂਠ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਤੀ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਇਹ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਕੀਤਾ। ਮਹਾਰਾਜ ਨੇ ਕਿਹਾ ਵੀ ਇਹ ਜਿਹੜਾ ਸਾਕਾ ਕੀਤਾ ਆ। ਜੇ ਆਪਾਂ ਇਸ ਗੱਲ ਨੂੰ ਲੈ ਵੀ ਲਈਏ ਵੀ ਹਿੰਦੂ ਦੀ ਧਰਮ ਦੀ ਚਾਦਰ ਕਹਿਣ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਆ ਉਹਨਾਂ ਦੀ ਸ਼ਹਾਦਤ ਛੋਟੀ ਹੋ ਜਾਂਦੀ ਆ, ਜੇ ਧਰਮ ਦੀ ਚਾਦਰ ਕਿਹਾ ਵੱਡੀ ਹੋ ਜਾਂਦੀ ਆ, ਪਰ ਸਵਾਲ ਤੇ ਉੱਥੇ ਵੀ ਖੜਾ ਹੋ ਜਾਂਦਾ ਹੈ ਵੀ ਕਿਹੜੇ ਧਰਮ ਦੀ।
ਸਿਰਫ ਇੱਕ ਵਿਸ਼ੇਸ਼ ਧਰਮ ਨਾਲ ਜੋੜ ਕੇ ਅਸੀਂ ਉਹਨਾਂ ਦੀ ਚਾਦਰ ਬਣਾ ਕੇ ਕਹਿੰਦੇ ਗੁਰੂ ਸਾਹਿਬ ਜੀ ਦਾ ਦਾਇਰਾ ਛੋਟਾ ਕਰ ਦਿੱਤਾ। ਤੋ ਅਜਮੇਰ ਸਿੰਘ ਜੀ ਕੋਈ ਛੋਟੀ ਉਮਰ ਦੇ ਨਹੀਂ ਗੇ, ਬਹੁਤ ਸਿਆਣੇ ਨੇ, ਸੁਲਝੇ ਹੋਏ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਗਿਣਦੇ ਹੋ?
ਇਹ ਸਿੱਖ ਵਿਦਵਾਨ ਜਾਂ ਸਿੱਖ ਚਿੰਤਕ ਹੈ ਕਿਵੇਂ ਆ? ਜਿਹੜੇ ਸਿੱਖ ਹਿਸਟੋਰੀਅਨ ਹੁੰਦੇ ਨਾ ਭਾਈ ਸਾਹਿਬ, ਉਹ ਹੁੰਦੇ ਆ ਜਿਨ੍ਹਾਂ ਨੇ ਸਿੱਖਾਂ ਦੇ ਗ੍ਰੰਥ ਪੜ੍ਹੇ ਹੋਣ। ਤੇ ਮੈਨੂੰ ਨਹੀਂ ਲੱਗਦਾ ਵੀ ਭਾਈ ਅਜਮੇਰ ਸਿੰਘ ਹੁਣਾਂ ਨੇ ਕਦੇ ਵੀ ਪੜ੍ਹਿਆ ਹੋਊਗਾ। ਦਸਮ ਗ੍ਰੰਥ ਵੱਡਾ ਵਿਵਾਦ ਰਿਹਾ, ਪਰ ਭਾਈ ਅਜਮੇਰ ਸਿੰਘ ਹਮੇਸ਼ਾ ਕੰਨੀ ਕਤਾਈ ਕਿ ਜਦੋਂ ਅਰਦਾਸ ਬਦਲੀ ਗਈ, ਸਿਧਾਂਤ ਹੀ ਸਾਡਾ ਬਦਲਣ ਦੀ ਕੋਸ਼ਿਸ਼ ਕੀਤੀ ਕੁਝ ਲੋਕਾਂ ਨੇ, ਉਦੋਂ ਭਾਈ ਅਜਮੇਰ ਸਿੰਘ ਹੁਣੀ ਇੱਕ ਭਗੌਤੀ ਲਫ਼ਜ਼ ਨੂੰ ਨਹੀਂ ਸਮਝਾ ਸਕੇ। ਸਿੱਖ ਚਿੰਤਕ ਜਿਹੜੇ ਆ, ਜਿਹੜਾ ਸਿੱਖ ਚਿੰਤਕ ਭਾਈ ਅਜਮੇਰ ਸਿੰਘ ਆ, ਇਹਦੀ ਇੱਕ ਵੀ ਕੋਈ ਸਟੇਟਮੈਂਟ ਹੈਗੀ ਆ? ਐਡਾ ਤਕੜਾ ਹਮਲਾ ਹੋਇਆ ਸਿੱਖਾਂ ਦੇ ਸਿਧਾਂਤ ਦੇ ਉੱਪਰ ਕਿ ਸੰਤ ਜਿਹੜੇ ਸੀਗੇ, ਸੰਤਾਂ ਬਾਰੇ ਤਾਂ ਪਦਾ ਸ਼ਬਦਾਵਲੀ ਬਹੁਤ ਗੰਦੀ ਬੋਲਦਾ ਸੀਗਾ ਇਹ ਉਸ ਟਾਈਮ।
ਪਰ ਇਹ ਤਾਂ ਉਹਨਾਂ ਦੇ ਹੱਕ 'ਚ ਵੀ ਖੜਦੇ ਨੇ, ਔਰ ਜਿੰਨੀ ਵਾਰੀ ਆ ਚਾਹੇ ਕੋਈ ਵੀ ਆ, ਭਾਈ ਅੰਮ੍ਰਿਤਪਾਲ ਉਹਨਾਂ ਦੇ ਹੱਕ 'ਚ ਵੀ ਖੜੇ ਨੇ, ਦੀਪ ਸਿੱਧੂ ਆ ਉਹਨਾਂ ਦੇ ਹੱਕ 'ਚ ਵੀ ਖੜੇ ਨੇ। ਸੋ ਉਹਨਾਂ ਦੇ ਹੱਕ ਦੇ ਵਿੱਚ, ਪੰਜਾਬ ਦੇ ਹੱਕ 'ਚ, ਪੰਥ ਦੇ ਹੱਕ 'ਚ ਹਾਂ ਦਾ ਨਾਰਾ ਮਾਰਦੇ ਤੇ ਹੈਗੇ ਨੇ
ਜਿਵੇਂ ਸੰਤਾਂ ਦੇ ਟਾਈਮ ਤੇ ਸੰਤਾਂ ਦੇ ਖਿਲਾਫ ਬੋਲਦੇ ਰਹੇ ਤੇ ਬਾਅਦ ਚੋਂ ਸੰਤਾਂ ਦੇ ਸੰਘਰਸ਼ ਤੋਂ ਬਾਅਦ ਜਦੋਂ ਸਿੱਖਾਂ ਦਾ, ਸਿੰਘਾਂ ਦਾ ਜਾਹੋ ਜਲਾਲ ਤੇਜ਼ ਹੋ ਗਿਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋ ਗਿਆ, ਜਦੋਂ ਸਿੱਖ ਰੋਸ ਦੇ ਵਿੱਚ, ਉਦੋਂ ਇਹਨੇ ਆਪਣਾ ਪਾਲਾ ਪਲਟ ਕੇ ਤੇ ਸਿੱਖਾਂ ਵੱਲ ਹੋ ਗਿਆ। ਫਿਰ ਇਹਨੇ ਕਿਤਾਬਾਂ ਲਿਖਣੀਆਂ ਸ਼ੁਰੂ ਕਰਤੀਆਂ ਕਿ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਤਾਂ ਅਜਮੇਰ ਸਿੰਘ ਹੁਣਾਂ ਦਾ ਇਹ ਇਹ ਅੱਗੋਂ ਜਵਾਬ ਸੀਗਾ ਵੀ ਉਹ ਤਾਂ ਚੱਲਦੇ ਸਟੇਟਮੈਂਟ ਦਿੱਤੀ ਸੀ, ਉਹ ਕੋਈ ਸੁਲਝੀ ਹੋਈ ਸਟੇਟਮੈਂਟ ਨਹੀਂ ਸੀ। ਭਾਈ ਲਾਲ ਸਿੰਘ ਹੁਣੀ ਜਦੋਂ ਚੋਣਾਂ 'ਚ ਲੜੇ ਆ ਤੇ ਉਦੋਂ ਇਹਦੀ ਭਾਊ ਦੀ ਸਟੇਟਮੈਂਟ ਸੀਗੀ ਭਾਊ ਅਜਮੇਰ ਸਿੰਘ ਹੁਣਾਂ ਦੀ ਵੀ ਇਹ ਇਹ ਬੁਰੀ ਤਰ੍ਹਾਂ ਹਾਰੂਗਾ। ਜਦੋਂ ਭਾਈ ਦੀਪ ਸਿੰਘ ਹੁਣਾਂ ਦੀ ਗੱਲ ਕਰਦੇ ਆ, ਭਾਈ ਦੀਪ ਜਦੋਂ ਆਇਆ ਆ ਉਸ ਟਾਈਮ ਵੀ ਇਹ ਤਾਂ ਉਗਰਾਹਾਂ ਦੇ ਨਾਲ ਖੜਾ ਸਟੇਟਮੈਂਟਾਂ ਦਿੰਦਾ ਸੀਗਾ।
ਜੀ।
ਜਿਸ ਬੰਦੇ ਨੂੰ ਪੂਰਾ ਕਾਮਰੇਡ ਮੰਨਿਆ ਜਾਂਦਾ ਆ, ਚੌਦਾਂ ਪੰਦਰਾਂ ਦੇ ਵਿੱਚ ਤਾਂ ਇਹ ਆਮ ਪਾਰਟੀ ਦਾ ਪੂਰਾ ਸਪੋਕਸਮੈਨ ਪਰਸਨ ਸੀਗਾ।
ਹੂੰ
ਜਿਹੜੇ ਕਹਿਣ ਵੀ ਸਾਡੀ ਦੂਰ ਦ੍ਰਿਸ਼ਟੀ ਬਹੁਤ ਆ, ਉਹ ਇਹ ਗੱਲ ਕਹਿਣ ਵੀ ਸਿੱਖਾਂ ਦਾ ਭਵਿੱਖ ਜਿਹੜਾ ਉਹ ਆਮ ਆਦਮੀ ਪਾਰਟੀ ਆ। ਜੇ ਸਿੱਖਾਂ ਨੇ ਆਮ ਆਦਮੀ ਪਾਰਟੀ 'ਚ ਜਾਣਾ ਜਾਂ ਸਿੱਖ ਜਥੇਬੰਦੀਆਂ ਨੇ ਆਮ ਆਦਮੀ ਪਾਰਟੀ 'ਚ ਜਾਣਾ ਤੇ ਉਹ ਨਹਾ ਧੋ ਕੇ ਜਾਣ।
ਹੂੰ ਹੂੰ ਮਨੁੱਖੀ ਹੱਕਾਂ ਦੇ ਰਾਖੇ ਜੰਜੂ ਤਿਲਕ ਦੀ ਰਾਖੀ ਦੇ ਲਈ ਆਪਣਾ ਸੀਸ ਵਾਰ ਕੇ ਹਿੰਦੂ ਧਰਮ ਨੂੰ ਬਚਾਉਣ ਵਾਲੇ ਸਤਿਗੁਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਆ ਰਿਹਾ। ਹਰ ਪਾਸੇ ਬੜੀ ਸ਼ਰਧਾ ਹੈ, ਬੜਾ ਸਤਿਕਾਰ ਹੈ, ਪਰ ਇਹਦੇ ਨਾਲ ਹੀ ਕਈ ਵਿਦਵਾਨ ਹਿੰਦ ਦੀ ਚਾਦਰ ਅਲਫਾਜ਼ ਨੂੰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਤੋਂ ਇਸ ਹਿੰਦ ਦੀ ਚਾਦਰ ਦੇ ਉੱਪਰ ਕਈ ਤਰ੍ਹਾਂ ਦੀਆਂ ਚਰਚਾਵਾਂ ਛੇੜ ਰਹੇ ਨੇ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ ਨੇ। ਸੋ ਇਹਦੇ ਵਿੱਚ ਸੱਚਾਈ ਕੀ ਹੈ? ਇਹ ਸੱਚਾਈ ਜਾਣਨ ਲਈ ਸਾਡੇ ਨਾਲ ਨੇ Damdami Taksal ਦੇ ਮੁੱਖ ਬੁਲਾਰੇ ਭਾਈ ਜਤਿੰਦਰ ਸਿੰਘ, ਉਹਨਾਂ ਕੋਲੋਂ ਜਾਣਾਂਗੇ ਅਸਲ ਸੱਚ। ਭਾਈ ਜਤਿੰਦਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਭਾਈ ਰਿਸ਼ਪਾਲ ਸਿੰਘ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਸੁਣ ਰਹੇ ਸਰੋਤਿਆਂ ਨੂੰ, N R I today ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਿਛਲੇ ਦਿਨੀ ਸਿੱਖ ਵਿਦਵਾਨ ਨੇ, ਸਿੱਖ ਚਿੰਤਕ ਵੀ ਨੇ ਔਰ ਉਹਨਾਂ ਦਾ ਨਾਮ ਹੈ ਸਰਦਾਰ ਅਜਮੇਰ ਸਿੰਘ, ਉਹਨਾਂ ਦੇ ਵੀਡੀਓ ਕਾਫੀ ਵਾਇਰਲ ਨੇ। ਉਹਨਾਂ ਵੀਡੀਓ ਦੇ ਵਿੱਚ ਉਹ ਹਵਾਲਾ ਦੇ ਰਹੇ ਨੇ ਗੁਰਸੋਭਾ ਦਾ ਔਰ ਉਹਦੇ ਵਿੱਚ ਇੱਕ ਸੈਨਾਪਤੀ ਨੇ ਕਵੀ, ਸੋ ਉਹਨਾਂ ਵੱਲੋਂ ਕਹਿ ਰਹੇ ਨੇ ਕਿ ਉਹ ਲਿਖਦੇ ਨੇ ਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟੀ ਪੇ ਢਾਕੀ ਚਾਦਰ। ਕਹਿੰਦੇ ਜਿਹੜੇ ਕੁੱਲ ਆਲਮ ਦੀ ਜਿਨ੍ਹਾਂ ਨੇ ਪਰਦਾ ਕੀਤਾ ਹੈ, ਚਾਦਰ ਢੱਕੀ ਹੈ, ਤਾਂ ਹਿੰਦ ਦੀ ਚਾਦਰ ਕਿਵੇਂ ਹੋ ਸਕਦੀ ਹੈ?
ਓਕੇ ਚੱਲ।
ਇਹ ਕੁਝ ਲੋਕਾਂ ਨੇ, ਸਵਾਰਥੀ ਲੋਕਾਂ ਨੇ ਆਪਣੇ ਮਤਲਬ ਦੇ ਲਈ ਉਹਨੂੰ ਛੋਟਾ ਕਰ ਦਿੱਤਾ। ਤੁਹਾਡਾ ਕੀ ਕਹਿਣਾ ਇਹਦੇ ਤੇ?
ਦੇਖੋ, ਜਿਹੜੀ ਤਾਂ ਗੱਲ ਹੈਗੀ ਆ ਸਗਲ ਸ੍ਰਿਸ਼ਟੀ ਦੀ ਚਾਦਰ ਵਾਲੀ ਗੱਲ ਆ। ਦੇਖੋ, ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਆ ਉਹ ਸਗਲ ਸ੍ਰਿਸ਼ਟੀ ਦੇ ਰਚਨਹਾਰ ਆ। ਇਹ ਆਕਾਰ ਚ ਦੇਖਣਾ ਆ ਫਿਰ ਤਾਂ ਮਹਾਰਾਜ ਜਿਹੜੇ ਆ ਉਹ ਸਾਰੇ ਜੀਆਂ ਨੂੰ ਹੀ ਜਿਹੜਾ ਆਹਾਰ ਦੇਣ ਵਾਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆ।
ਜੀ।
ਪਰ ਜਿਹੜੀ ਗੱਲ ਇਹ ਜੋੜ ਦੇਣੀ ਕਿ ਹਿੰਦ ਦੀ ਚਾਦਰ ਜਿਹੜਾ ਕਹੂਗਾ ਉਹ ਕਿਸੇ ਨੈਰੇਟਿਵ ਜੁੜਿਆ ਜਾਂ ਕਿਸੇ ਦੇ ਅੰਡਰ ਕੰਮ ਕਰ ਰਿਹਾ ਜਾਂ ਉਹ ਕਿਸੇ ਦਾ ਦਲਾਲਪੁਣਾ ਕਰ ਰਿਹਾ, ਇਹ ਬਿਲਕੁਲ ਝੂਠ ਆ। ਕਿਉਂਕਿ ਜਿਹੜੀ ਹਿੰਦ ਦੀ ਚਾਦਰ ਦਾ ਲਫ਼ਜ਼ ਆ ਉਹ ਪਹਿਲਾ ਗੋਬਿੰਦ ਸਿੰਘ ਮਹਾਰਾਜ ਜੀ ਬਚਿੱਤਰ ਨਾਟਕ ਦੇ ਪੰਜਵੇਂ ਅਧਿਆਏ ਦੇ ਐਂਡ ਦੇ ਵਿੱਚ ਕਹਿ ਰਹੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਤਿਲਕ ਤੇ ਜੰਜੂ ਦੀ ਰਾਖੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਰੱਖੀ। ਇਹਦੇ ਵਿੱਚ ਸਿੰਘ ਮਹਾਰਾਜ ਨੇ ਜੋ ਗੱਲ ਕਹਿਣੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿ ਤੀ, ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਇਹ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ ਕੀਤਾ ਮਹਾਰਾਜ ਨੇ ਕਿਹਾ ਵੀ ਇਹ ਜਿਹੜਾ ਸਾਕਾ ਕੀਤਾ ਆ। ਹੁਣ ਇੱਕ ਤਾਂ ਹੈਗੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ, ਦੂਸਰੇ ਪਾਸਿਓਂ ਜੇ ਆਪਾਂ ਇਸ ਗੱਲ ਨੂੰ ਲੈ ਵੀ ਲਈਏ ਵੀ ਹਿੰਦੂ ਦੀ ਧਰਮ ਦੀ ਚਾਦਰ ਕਹਿਣ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਆ ਉਹਨਾਂ ਦੀ ਸ਼ਹਾਦਤ ਛੋਟੀ ਹੋ ਜਾਂਦੀ ਆ, ਜੇ ਧਰਮ ਦੀ ਚਾਦਰ ਕਿਹਾ ਵੱਡੀ ਹੋ ਜਾਂਦੀ ਆ, ਪਰ ਸਵਾਲ ਤੇ ਉੱਥੇ ਵੀ ਖੜਾ ਹੋ ਜਾਂਦਾ ਹੈ ਵੀ ਕਿਹੜੇ ਧਰਮ ਦੀ?
ਜੀ
ਧਰਮ ਤਾਂ ਹਿੰਦੂਆਂ ਦੇ ਹਜ਼ਾਰ ਨੇ, ਹਿੰਦੁਸਤਾਨ ਦੇ ਵਿੱਚ ਹਜ਼ਾਰ ਧਰਮ ਆ, ਕਿਹੜੇ ਧਰਮ ਦੀ ਟਾਕੀ ਚਾਦਰ?
ਜੀ ਜੀ, ਵੱਡੀ ਗੱਲ ਹੈ।
ਹੁਣ ਦੂਜੀ ਗੱਲ ਇਹ ਆ ਵੀ ਗਿਆਨੀ ਗਿਆਨ ਸਿੰਘ ਹੁਣੀ ਆ, ਗਿਆਨੀ ਗਿਆਨ ਸਿੰਘ ਹੁਣਾਂ ਦਾ ਅਠਾਰਾਂ ਸੌ ਸੱਠ ਦੇ ਲਾਗੇ ਬੰਨੇ ਪਹਿਲਾ ਐਡੀਸ਼ਨ ਆਉਂਦਾ ਆ।
ਜੀ
ਗਿਆਨੀ ਗਿਆਨ ਸਿੰਘ ਹੁਣੀ ਲਿਖ ਰਹੇ ਆ, ਕਹਿੰਦੇ ਜਗ ਹਿੰਦ ਧਰਮੰ ਕਹਾ ਰਹਿਤੋ ਅਰ ਤਗ ਤਿਲਕ ਨ ਦੇਖਣ ਪਾਤੇ, ਤੀਰਥ ਦੇਵ ਸਥਾਨ ਪੁਰਾਨ ਸਭੀ ਨਿਗਮਾਗਮ ਭੀ ਉਠ ਜਾਤੇ, ਬਾਂਗ ਨਿਵਾਜ ਕਤੇਬ ਕੁਰਾਨ ਮਸੀਤ ਜਹੀ ਸਭ ਹੀ ਜਗਸ਼ਾਤੇ, ਗੁਰ ਤੇਗ ਬਹਾਦਰ ਹਿੰਦ ਚਾਦਰ ਕਾਦਰ ਯੋ ਨ ਧਰਾ ਪ੍ਰਗਟਾਤੇ।
ਜੀ।
ਇਹ ਗਿਆਨੀ ਗਿਆਨ ਸਿੰਘ ਹੁਣਾਂ ਦਾ ਦੋਹਰਾ ਆ। ਗਿਆਨੀ ਗਿਆਨ ਸਿੰਘ ਹੁਣਾਂ ਨੇ ਹੋਰ ਵੀ ਇੱਕ ਥਾਂ ਤੇ ਇਦਾਂ ਹੀ ਲਿਖਿਆ ਆ। ਗਿਆਨੀ ਨੇ ਇੱਕ ਮੰਗਲ ਗਾਇਆ ਗੁਰੂ ਤੇਗ ਬਹਾਦਰ ਮਹਾਰਾਜ ਦਾ, ਜਦੋਂ ਗੁਰੂ ਤੇਗ ਮਹਾਰਾਜ ਨੇ ਪ੍ਰਕਾਸ਼ ਧਾਰਿਆ ਉਸ ਟਾਈਮ ਦਾ ਇੱਕ ਬਹੁਤ ਸੋਹਣਾ ਦੋਹਰਾ ਆ।
ਜੀ ਜੀ।
ਦੋਹਰੇ ਦੇ ਵਿੱਚ ਵੀ ਲਿਖਿਆ, ਗੁਰੂ ਹਰਗੋਬਿੰਦ ਨਾਨਕ ਕੀ ਮਾਦਾ ਸਰ ਮਾਹੇ ਵਿਚਾਰੇ, ਭਾਰ ਧਰਾ ਹਰ ਬਹਿ ਕਰ ਬਹਿ ਹਿਤ ਸਿੱਖਨ ਕੀ ਕਲਿਆਣ ਉਧਾਰੇ, ਤੇਗ ਬਹਾਦਰ ਚਾਦਰ ਹਿੰਦ ਦਨੰਦ ਮਨਿੰਦ ਭਏ ਅਵਤਾਰੇ। ਹੁਣ ਤੁਸੀਂ ਇਹ ਗੱਲ ਦੋ ਵੀ ਗਿਆਨੀ ਗਿਆਨ ਸਿੰਘ ਹੁਣਾਂ ਨੂੰ ਆਪਾਂ ਕਿਹਦਾ ਸ਼ਿਕਾਰ ਕਵਾਂਗੇ, ਵੀ ਕਿਹਦੇ, ਜਾਂ ਉਹ ਕਿਸੇ ਆਰ ਐਸ ਐਸ ਦਾ ਉਦੋਂ ਹੈ ਵੀ ਨਹੀਂ ਸੀ। ਹੁਣ ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ ਦੀ ਤੁਸੀਂ ਬੋਲੀ ਸੁਣੋ। ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ ਚਾਦਰ ਚਾਦਰ ਸ੍ਰੀ ਤਿੰਨ ਲਫ਼ਜ਼ ਵਰਤ ਬਹਾਦਰ ਮਹਾਰਾਜ ਦਾ ਨਾਂ ਲੈਂਦੇ ਆ।
ਜੀ ਜੀ।
ਸੋ ਇਹ ਗੱਲ ਬਹੁਤ ਝੂਠੀ ਆ ਤੇ ਬਚਕਾਨਾ ਆ। ਮੈਨੂੰ ਤੇ ਕਦੀ ਕਦੀ ਜਿਹੜੇ ਆਪਣੇ ਆਪ ਨੂੰ ਸਿੱਖ ਵਿਦਵਾਨ ਕਹਿੰਦੇ ਆ ਜਾਂ ਸਿੱਖ ਚਿੰਤਕ ਕਹਿੰਦੇ ਆ, ਮੈਨੂੰ ਤੇ ਕਦੀ ਕਦੀ ਹੁੰਦਾ ਆ ਵੀ ਇਹ ਸਿੱਖ ਵਿਦਵਾਨ ਜਾਂ ਸਿੱਖ ਚਿੰਤਕ ਹੈ ਕਿਵੇਂ ਆ।
ਕਿਉਂ ਨਹੀਂ ਹੈ? ਤੁਹਾਨੂੰ ਕਿਉਂ ਸ਼ੰਕਾ ਹੁੰਦਾ ਹੈ? ਤੁਸੀਂ ਉਹਨਾਂ ਦਾ ਤਜਰਬਾ ਦੇਖੋ, ਉਹਨਾਂ ਦੀ ਬੋਲਣ ਚਾਲਣ ਦੀ ਸ਼ੈਲੀ ਦੇਖੋ, ਉਹਨਾਂ ਦੇ ਜੋ ਅਲਫਾਜ਼ ਨੇ ਉਹਨਾਂ ਦੇ ਵਿੱਚ ਵਜ਼ਨ ਦੇਖੋ। ਸਰਦਾਰ ਅਜਮੇਰ ਸਿੰਘ ਜੀ ਜਿਹੜੇ ਪੰਥਕ ਮੁੱਦਿਆਂ ਤੇ ਬਹੁਤ ਵਧੀਆ ਪਕੜ ਰੱਖਦੇ ਨੇ, ਇਤਿਹਾਸਕਾਰ ਵੀ ਨੇ, ਖੋਜਕਾਰ ਵੀ ਨੇ, ਔਰ ਖਾਸ ਕਰਕੇ ਹਰੇਕ ਮੁੱਦੇ ਤੇ ਬੜੀ ਖੁੱਲ੍ਹ ਦਿਲੀ ਨਾਲ ਗੱਲ ਕਰ ਰਹੇ ਨੇ। ਉਹਨਾਂ ਨੇ ਆਪਣੇ ਜਿਹੜੇ ਵਿਚਾਰ ਰੱਖੇ ਨੇ, ਉਹਨਾਂ ਵਿਚਾਰਾਂ ਦੇ ਵਿੱਚ ਤਾਂ ਬੜਾ ਸਪਸ਼ਟ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ ਗੇ, ਉਹ ਤਾਂ ਕੁੱਲ ਆਲਮ ਦੀ ਚਾਦਰ ਨੇ। ਪਰ ਇਹਨੂੰ ਅਸੀਂ ਇੱਕ ਸਿਰਫ ਇੱਕ ਵਿਸ਼ੇਸ਼ ਧਰਮ ਨਾਲ ਜੋੜ ਕੇ ਅਸੀਂ ਉਹਨਾਂ ਦੀ ਚਾਦਰ ਬਣਾ ਕੇ ਕਹਿੰਦੇ ਗੁਰੂ ਸਾਹਿਬ ਜੀ ਦਾ ਦਾਇਰਾ ਛੋਟਾ ਕਰ ਦਿੱਤਾ। ਤੋ ਅਜਮੇਰ ਸਿੰਘ ਜੀ ਕੋਈ ਛੋਟੀ ਉਮਰ ਦੇ ਨਹੀਂ ਗੇ, ਬਹੁਤ ਸਿਆਣੇ ਨੇ, ਸੁਲਝੇ ਹੋਏ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਗਿਣਦੇ ਹੋ?
ਨਹੀਂ, ਜੇ ਤਾਂ ਤੁਸੀਂ ਇਹ ਗੱਲ ਸੋਚਦੇ ਹੋ ਵੀ ਉਹ ਵਾਕਿਆ ਹੀ ਸਿੱਖ ਚਿੰਤਕ ਜਾਂ ਸੁਲਝੇ ਹੋਏ ਜਾਂ ਸਿੱਖ ਹਿਸਟੋਰੀਅਨ ਆ, ਜਿਹੜੇ ਸਿੱਖ ਹਿਸਟੋਰੀਅਨ ਹੁੰਦੇ ਨਾ ਭਾਈ ਸਾਹਿਬ, ਉਹ ਹੁੰਦੇ ਆ ਜਿਨ੍ਹਾਂ ਨੇ ਸਿੱਖਾਂ ਦੇ ਗ੍ਰੰਥ ਪੜ੍ਹੇ ਹੋਣ।
ਜਿਨ੍ਹਾਂ ਨੇ ਸਿੱਖਾਂ ਦੇ ਗ੍ਰੰਥਾਂ ਤੇ ਐਨਾਲਾਈਜ਼ ਕੀਤੇ। ਮੈਨੂੰ ਨਹੀਂ ਲੱਗਦਾ ਵੀ ਭਾਈ ਅਜਮੇਰ ਸਿੰਘ ਹੁਣਾਂ ਨੇ ਕਦੇ ਵੀ ਪੜ੍ਹਿਆ ਹੋਊਗਾ। ਦਸਮ ਗ੍ਰੰਥ ਵੱਡਾ ਵਿਵਾਦ ਰਿਹਾ, ਪਰ ਭਾਈ ਅਜਮੇਰ ਸਿੰਘ ਹਮੇਸ਼ਾ ਕੰਨੀ ਕਤਰਾਈ। ਕਿਉਂ ਕਤਰਾਈ? ਆਹ ਦੇਖੋ ਤੁਸੀਂ ਵੀ, ਜੇ ਤਾਂ ਆਪਾਂ ਇਹੀ ਗੱਲ ਕਹਿੰਦੇ ਵੀ ਜਿਹੜੇ ਸਿੱਖ ਚਿੰਤਕ ਹੁੰਦੇ, ਜਿਹੜੇ ਲਿਖੇ ਤੇ ਬੜੀ ਤਜਰਬੇ ਨਾਲ ਗੱਲ ਕਰਦੇ ਆ, ਉਹਨਾਂ ਨੂੰ ਕਦੀ ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਜਦੋਂ ਅਰਦਾਸ ਬਦਲੀ ਗਈ ਤੇ ਭਾਈ ਅਜਮੇਰ ਸਿੰਘ ਹੁਣੀ ਤੁਸੀਂ ਕਹਿੰਦੇ ਵੀ ਬੜੇ ਬੇਬਾਕ ਬੋਲਦੇ ਆ, ਮੈਂ ਕਹਿੰਦਾ ਵੀ ਜਦੋਂ ਅਰਦਾਸ ਬਦਲੀ ਗਈ, ਸਿਧਾਂਤ ਹੀ ਸਾਡਾ ਬਦਲਣ ਦੀ ਕੋਸ਼ਿਸ਼ ਕੀਤੀ ਕੁਝ ਲੋਕਾਂ ਨੇ, ਉਦੋਂ ਭਾਈ ਅਜਮੇਰ ਹੁਣੀ ਇੱਕ ਭਗੌਤੀ ਲਫ਼ਜ਼ ਨੂੰ ਨਹੀਂ ਸਮਝਾ ਸਕੇ।
ਜੀ।
ਫਿਰ ਜਦੋਂ ਪੰਜ ਬਾਣੀਆਂ ਤੇ ਅਟੈਕ ਹੋਇਆ, ਦਰਸ਼ਨ ਜਿਹੜਾ ਅਕਾਲ ਤਖਤ ਸਾਹਿਬ ਤੋਂ ਛੇਕਿਆ ਗਿਆ ਪ੍ਰੋਫੈਸਰ ਦਰਸ਼ਨ ਰੋਗੀ, ਉਸ ਬੰਦੇ ਨੂੰ ਜਦੋਂ ਅਕਾਲ ਤਖਤ ਸਾਹਿਬ ਤੋਂ ਵੀ ਛੇਕਿਆ ਗਿਆ, ਉਸ ਬੰਦੇ ਨੇ ਪੰਜ ਬਾਣੀਆਂ ਅੰਮ੍ਰਿਤ ਦੀਆਂ ਜਿਹੜੀਆਂ ਬਾਣੀਆਂ ਆ, ਵਿਧੀ ਵਿਧਾਂਤ ਬਦਲਤਾ।
ਹੂੰ
ਉੱਥੇ ਮੈਨੂੰ ਦੱਸੋ ਵੀ ਆਹ ਸਿੱਖ ਚਿੰਤਕ ਜਿਹੜੇ ਆ, ਜਿਹੜਾ ਸਿੱਖ ਚਿੰਤਕ ਭਾਈ ਅਜਮੇਰ ਸਿੰਘ ਆ, ਇਹਦੀ ਇੱਕ ਵੀ ਕੋਈ ਸਟੇਟਮੈਂਟ ਹੈਗੀ ਆ? ਐਡਾ ਤਕੜਾ ਹਮਲਾ ਹੋਇਆ ਸਿੱਖਾਂ ਦੇ ਸਿਧਾਂਤ ਦੇ ਉੱਪਰ।
ਜੀ, ਤੁਹਾਨੂੰ ਤੁਹਾਡੀ ਰਾਏ ਕੀ ਹੈ ਫਿਰ ਭਾਈ ਅਜਮੇਰ ਸਿੰਘ ਬਾਰੇ?
ਫਿਰ ਤੁਸੀਂ ਨਹੀਂ ਕਹਿਣਾ ਵੀ ਜੇ ਤੁਸੀਂ ਕਹਿੰਦੇ ਹੋ ਵੀ ਉਹ ਉਹਨਾਂ ਦੀ ਬੁੱਧੀ ਬੜੀ ਤੀਸ਼ਣ ਆ, ਤੁਸੀਂ ਮੈਨੂੰ ਦੱਸੋ ਵੀ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ ਸੰਘਰਸ਼ ਦੇ ਵਿੱਚ ਸੀਗੇ, ਉਸ ਟਾਈਮ ਇਹ ਸੰਤਾਂ ਦਾ
ਹੂੰ ਜੀ
ਕੱਟੜ ਵਿਰੋਧੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ਾਂ ਦਾ ਸੀ। ਪਿੱਛੇ ਜਿਹੇ ਇੰਟਰਵਿਊ ਸੁਣ ਕੇ ਹਟਿਆ ਉਹਨਾਂ ਦੀ, ਜਿਹਦੇ ਵਿੱਚ ਇਹ ਕਹਿ ਰਿਹਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਅਟੈਕ ਹੋ ਗਿਆ ਸੀਗਾ ਤੇ ਸਿੱਖਾਂ ਨੂੰ ਉਦੋਂ ਲੀਹ ਖਿੱਚ ਲੈਣੀ ਚਾਹੀਦੀ ਸੀ ਵੀ ਅਸੀਂ ਇਸ ਕੰਟਰੀ ਦੇ ਨਾਲ ਨਹੀਂ ਰਹਿਣਾ। ਤੇ ਮੈਂ ਪੁੱਛਣਾ ਚਾਹੁੰਦਾ ਭਾਈ ਅਜਮੇਰ ਸਿੰਘ ਹੁਣਾਂ ਨੂੰ ਵੀ ਲੀਕ ਕਿਹਨਾਂ ਨੇ ਖਿੱਚਣੀ, ਜਿਨ੍ਹਾਂ ਨੂੰ ਤੁਸੀਂ ਵਰਗਲਾ ਰਹੇ ਸੀਗੇ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਸੀਗੇ ਵੀ ਕਿ ਸੰਤ ਜਿਹੜੇ ਸੀਗੇ, ਸੰਤਾਂ ਬਾਰੇ ਤਾਂ ਪਦਾ ਸ਼ਬਦਾਵਲੀ ਬਹੁਤ ਗੰਦੀ ਬੋਲਦਾ ਸੀਗਾ ਇਹ ਉਸ ਟਾਈਮ।
ਜੀ।
ਫਿਰ ਤੁਸੀਂ ਇਹ ਦੇਖੋ ਵੀ ਜੇ ਸੋਚੀਏ ਵੀ ਜਿਹੜੇ ਸਿੱਖ ਚਿੰਤਕ ਹੁੰਦੇ ਆ, ਜਿਹੜੇ ਵਿਦਵਾਨ ਹੁੰਦੇ ਆ, ਉਹ ਸਮਾਂ ਪਹਿਲਾਂ ਗੱਲ ਦੱਸ ਦਿੰਦੇ ਆ।
ਨਹੀਂ ਨਹੀਂ, ਤੁਸੀਂ ਤੁਸੀਂ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਸੰਤਾਂ ਦੇ ਖਿਲਾਫ ਕਹਿੰਦੇ ਹੋ ਕਿ ਬੋਲਦੇ ਸੀ, ਉਹਨਾਂ ਲਈ ਇਹ ਕੋਈ ਆਪੱਤੀਜਨਕ ਸ਼ਬਦਾਵਲੀ ਵਰਤੀ ਸੀ, ਪਰ ਇਹ ਤਾਂ ਉਹਨਾਂ ਦੇ ਹੱਕ 'ਚ ਵੀ ਖੜ੍ਹਦੇ ਨੇ ਔਰ ਜਿੰਨੀ ਵਾਰੀ ਆ ਚਾਹੇ ਕੋਈ ਵੀ ਆ ਭਾਈ ਅੰਮ੍ਰਿਤਪਾਲ ਉਹਨਾਂ ਦੇ ਹੱਕ 'ਚ ਵੀ ਖੜ੍ਹੇ ਨੇ, ਦੀਪ ਸਿੱਧੂ ਆ ਉਹਨਾਂ ਦੇ ਹੱਕ 'ਚ ਵੀ ਖੜ੍ਹੇ ਨੇ। ਸੋ ਉਹਨਾਂ ਦੇ ਹੱਕ ਦੇ ਵਿੱਚ, ਪੰਜਾਬ ਦੇ ਹੱਕ 'ਚ, ਪੰਥ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਦੇ ਤੇ ਹੈਗੇ ਨੇ।
ਨਹੀਂ ਭਾਈ ਰਿਸ਼ਪਾਲ ਸਿੰਘ ਜੀ, ਇਹੀ ਗੱਲ ਸਮਝਣ ਵਾਲੀ ਆ। ਮੈਂ ਸਾਰਿਆਂ ਨੂੰ ਇਹ ਤੁਹਾਡੇ ਰਾਹੀਂ, ਤੁਹਾਡੇ ਚੈਨਲ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ ਆ ਵੀ ਦੇਖੋ, ਜਿਹੜਾ ਤਾਂ ਹੈਗਾ ਭਾਈ ਅਜਮੇਰ ਸਿੰਘ ਦਾ ਸੁਭਾਅ, ਉਹ ਤੁਹਾਨੂੰ ਹਰ ਛੇ ਮਹੀਨੇ ਬਾਅਦ ਵੱਖਰਾ ਦਿਸੂਗਾ।
ਹੂੰ
ਜਿਵੇਂ ਸੰਤਾਂ ਦੇ ਟਾਈਮ ਤੇ ਸੰਤਾਂ ਦੇ ਖਿਲਾਫ ਬੋਲਦੇ ਰਹੇ ਤੇ ਬਾਅਦ ਚੋਂ ਸੰਤਾਂ ਦੇ ਸੰਘਰਸ਼ ਤੋਂ ਬਾਅਦ ਜਦੋਂ ਸਿੱਖਾਂ ਦਾ, ਸਿੰਘਾਂ ਦਾ ਜਾਹੋ ਜਲਾਲ ਤੇਜ਼ ਹੋ ਗਿਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋ ਗਿਆ, ਜਦੋਂ ਸਿੱਖ ਰੋਸ ਦੇ ਵਿੱਚ, ਉਦੋਂ ਇਹਨੇ ਆਪਣਾ ਪਾਲਾ ਪਲਟ ਕੇ ਤੇ ਸਿੱਖਾਂ ਵੱਲ ਹੋ ਗਿਆ।
ਫਿਰ ਇਹਨੇ ਕਿਤਾਬਾਂ ਲਿਖਣੀਆਂ ਸ਼ੁਰੂ ਕਰਤੀਆਂ। ਆ ਪਿੱਛੇ ਜਿਹੇ ਹੀ ਇੱਕ ਟਾਕਿੰਗ ਪੰਜਾਬ ਵਾਲੇ ਸੁਰਿੰਦਰ ਸਿੰਘ ਨੇ ਇੰਟਰਵਿਊ ਕਰਦਿਆਂ ਇਹਨੂੰ ਪੁੱਛਿਆ ਸੀ, ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਅਟੈਕ ਹੋ ਗਿਆ ਸੀਗਾ ਤੇ ਸੰਤਾਂ ਨੇ ਇਹ ਗੱਲ ਕਹੀ ਸੀਗੀ ਕਿ ਹਰਿਮੰਦਰ ਸਾਹਿਬ ਦੇ ਉੱਪਰ ਅਟੈਕ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊ, ਤਾਂ ਅਜਮੇਰ ਸਿੰਘ ਹੁਣਾਂ ਦਾ ਇਹ ਇਹ ਅੱਗੋਂ ਜਵਾਬ ਸੀਗਾ ਵੀ ਉਹ ਤਾਂ ਚੱਲਦੇ ਸਟੇਟਮੈਂਟ ਦਿੱਤੀ ਸੀ, ਉਹ ਕੋਈ ਸੁਲਝੀ ਹੋਈ ਸਟੇਟਮੈਂਟ ਨਹੀਂ ਸੀ। ਪਿੱਛੇ ਜਿਹੀ ਅਜੇ ਮਤਲਬ ਚੌਦਾਂ ਪੰਦਰਾਂ ਦੀ ਗੱਲ ਆ।
ਜੀ ਜੀ ਜੀ।
ਤੇ ਤੁਸੀਂ ਇਹ ਦੇਖੋ ਅੱਗੇ ਜਾ ਕੇ ਵੀ ਭਾਈ ਦੀਪ ਸਿੱਧੂ ਦਾ ਤੁਸੀਂ ਨਾਂ ਲਿਆ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਤੁਸੀਂ ਨਾਂ ਲਿਆ ਭਾਈ ਪਾਲ ਸਿੰਘ ਹੁਣੀ ਜਦੋਂ ਚੋਣਾਂ 'ਚ ਲੜੇ ਆ ਤੇ ਉਦੋਂ ਇਹਦੀ ਭਾਊ ਦੀ ਸਟੇਟਮੈਂਟ ਸੀਗੀ ਭਾਊ ਅਜਮੇਰ ਸਿੰਘ ਹੁਣਾਂ ਦੀ ਵੀ ਇਹ ਇਹ ਬੁਰੀ ਤਰ੍ਹਾਂ ਹਾਰੂਗਾ।
ਜੀ, ਹੂੰ
ਤੁਸੀਂ ਵੀ ਕੀ ਵਾਪਰਿਆ ਉਸ ਤੋਂ ਬਾਅਦ, ਕੀ ਇਹਦੀ ਸਿੱਖਾਂ ਨੂੰ ਐਨਾਲਾਈਜ਼ ਆ, ਕੀ ਸਿੱਖਾਂ ਨੂੰ ਦੱਸਣਾ ਚਾਹੁੰਦਾ, ਮੈਨੂੰ ਤੇ ਸਮਝ ਨਹੀਂ। ਜਦੋਂ ਭਾਈ ਦੀਪ ਸਿੰਘ ਹੁਣਾਂ ਦੀ ਗੱਲ ਕਰਦੇ ਆ, ਭਾਈ ਦੀਪ ਜਦੋਂ ਆਇਆ ਆ ਉਸ ਟਾਈਮ ਵੀ ਇਹ ਤਾਂ ਉਗਰਾਹਾਂ ਦੇ ਨਾਲ ਖੜਾ ਸਟੇਟਮੈਂਟਾਂ ਦਿੰਦਾ ਸੀਗਾ
ਜੀ।
ਜਿਸ ਬੰਦੇ ਨੂੰ ਪੂਰਾ ਕਾਮਰੇਡ ਮੰਨਿਆ ਜਾਂਦਾ ਆ, ਚੌਦਾਂ ਪੰਦਰਾਂ ਦੇ ਵਿੱਚ ਤਾਂ ਇਹ ਆਮ ਪਾਰਟੀ ਦਾ ਪੂਰਾ ਸਪੋਕਸਮੈਨ ਪਰਸਨ ਸੀਗਾ।
ਉਦੋਂ ਬਹੁਤ ਸੀਗੇ, ਉਦੋਂ ਬਹੁਤ ਦੁਨੀਆ ਸੀ, ਸਾਰੀ ਦੁਨੀਆ ਜਿਹੜੀ ਇੱਕ ਪਾਸੇ ਤੁਰ ਗਈ ਸੀ।
ਚਲੋ ਦੁਨੀਆ ਤਾਂ ਭਾਈ ਰਿਸ਼ਪਾਲ ਸਿੰਘ ਜੀ, ਦੁਨੀਆ ਤਾਂ ਦੇਖੋ ਚਲੀ ਜਾਂਦੀ ਆ, ਦੁਨੀਆ ਤਾਂ ਠੀਕ ਆ, ਪਰ ਜਿਹੜੇ ਜਿਹੜੇ ਆਪਣੇ ਆਪ ਦੇ ਵਿੱਚ ਸਿੱਖ ਵਿਦਵਾਨ ਮੰਨੇ ਜਾਣ, ਜਿਹੜੇ ਕਹਿਣ ਵੀ ਸਾਡੀ ਦੂਰ ਦ੍ਰਿਸ਼ਟੀ ਬਹੁਤ ਆ, ਉਹ ਇਹ ਗੱਲ ਕਹਿਣ ਵੀ ਸਿੱਖਾਂ ਦਾ ਭਵਿੱਖ ਜਿਹੜਾ ਉਹ ਆਮ ਆਦਮੀ ਪਾਰਟੀ ਆ।
ਹੂੰ
ਜੇ ਸਿੱਖਾਂ ਨੇ ਆਮ ਆਦਮੀ ਪਾਰਟੀ 'ਚ ਜਾਣਾ ਜਾਂ ਸਿੱਖ ਜਥੇਬੰਦੀਆਂ ਨੇ ਆਮ ਆਦਮੀ ਪਾਰਟੀ 'ਚ ਜਾਣਾ ਤੇ ਉਹ ਨਹਾ ਧੋ ਕੇ ਜਾਣ।
ਹੂੰ ਹੂੰ ਠੀਕ ਹੈ, ਪਰ ਇਹਦੇ ਨਾਲ ਹੀ
ਮਤਲਬ ਮਤਲਬ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੰਨੀ ਪਵਿੱਤਰ ਆ ਵੀ ਸਿੱਖਾਂ ਨੂੰ ਵੀ ਪਾਰਟੀ 'ਚ ਜਾਣ ਲਈ, ਪੰਥਕ ਸਿੱਖ ਪੰਥ ਖਾਲਸਾ ਪੰਥ ਨੂੰ ਵੀ ਜਾਣ ਲਈ ਨਹਾ ਧੋ ਕੇ ਜਾਣਾ ਪਊਗਾ। ਇਹ ਸਟੇਟਮੈਂਟਾਂ ਇਹਨਾਂ ਸਰਦਾਰ ਸਾਹਿਬ।
ਅੱਜ ਦਾ ਜਿਹੜਾ ਮੁੱਦਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਜੁੜਿਆ ਹੈ। ਸੋ Damdami Taksal ਜਿਹੜੀ ਹੈ ਉਹਨਾਂ ਦਾ ਪੱਖ ਕੀ ਹੈ, ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਸਰਦਾਰ ਅਜਮੇਰ ਸਿੰਘ ਹੋਣਾ ਨੇ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਹਿੰਦ ਦੀ ਚਾਦਰ ਦਾ ਇਹ ਤਸਵੀਰ ਹੈ, ਜਿਹੜਾ ਉਹਨਾਂ ਨੂੰ ਕਿਤਾਬ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਤੇ ਕੀ ਤੁਸੀਂ ਮੰਨਦੇ ਹੋ ਕਿ ਉਹ ਧਰਮ ਦੀ ਚਾਦਰ ਨੇ ਕਿ ਹਿੰਦ ਦੀ ਚਾਦਰ ਨੇ?
ਦੇਖੋ, ਹਿੰਦ ਦੀ ਚਾਦਰ, ਧਰਮ ਦੀ ਚਾਦਰ, ਸਗਲ ਸ੍ਰਿਸ਼ਟ ਕੀ ਚਾਦਰ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ ਲਫ਼ਜ਼ ਬੋਲਦੇ ਹੁੰਦੇ ਸੀ
ਜੀ।
ਅਸੀਂ ਉਸੇ ਤਰੀਕੇ ਦੇ ਵਿੱਚ ਆ ਕਿ ਇਹ ਹਿੰਦ ਦੀ ਚਾਦਰ, ਧਰਮ ਦੀ ਚਾਦਰ ਕਵੇ ਕੋਈ, ਸ੍ਰਿਸ਼ਟੀ ਦੀ ਚਾਦਰ ਕਵੇ ਕੋਈ, ਸਾਰਾ ਕੁਝ ਮੁਬਾਰਕ ਆ। ਪਰ ਇਹ ਵੀ ਜਿਹੜਾ ਹਿੰਦ ਦੀ ਚਾਦਰ ਕਹਿੰਦਾ ਆ, ਉਹ ਆਦਾ ਆ ਪੀਦਾ ਆ, ਇਹ ਤਾਂ ਬਿਲਕੁਲ ਹੀ ਨਹੀਂ ਨਾ ਗੱਲ ਕਿਸੇ ਵੀ ਪਾਸੇ ਮੰਨਣ ਵਾਲੀ ਆਉਂਦੀ।
ਹੂੰ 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 ਹੂੰ
ਇਹ ਤਾਂ ਸਾਰੇ ਕੁਝ ਸਾਡੇ ਸਰੋਤ ਆਉਂਦਿਆ, ਇਹਦਾ ਮਤਲਬ ਵੀ ਸਾਡੇ ਸਰੋਤਾਂ ਦੇ ਸਾਰਾ ਕੁਝ ਹੇਰ ਫੇਰ ਨੇ, ਮਤਲਬ ਪਹਿਲਾਂ ਜਾਂ ਡੇਢ ਸੌ ਸਾਲ ਆ ਤੇ ਹੁਣ ਦੀਆਂ ਗੱਲਾਂ ਆਰਐਸਐਸ ਦੀਆਂ।
ਇਹਦੇ ਪਿੱਛੇ ਮਨਸ਼ਾ ਕੀ ਹੈ ਕਿ ਕਾਮਰੇਡ ਗੁਰੂ ਸਾਹਿਬ ਜੀ ਨੂੰ ਜਿਹੜੇ ਨੇ ਤਰਕਸ਼ੀਲ ਸਾਬਤ ਕਰਨ ਤੇ ਲੱਗੇ ਹੋਏ ਨੇ ਕਿ ਜਾਂ ਕੁਝ ਇਹਦੇ ਪਿੱਛੇ ਮਨਸ਼ਾ ਕੋਈ ਹੋਰ ਹੈ, ਕਿਸੇ ਹੋਰ ਦੇ ਇਸ਼ਾਰੇ ਤੇ ਸਾਰੇ ਇਹ ਜਿਹੜੇ ਅਲਫਾਜ਼, ਜਿਹੜੇ ਸ਼ਬਦ ਨੇ ਜੋ ਅੱਜ ਕੱਲ੍ਹ ਵੀਡੀਓ ਵਾਇਰਲ ਹੋ ਰਹੀਆਂ ਨੇ?
ਇਹ ਭਾਈ ਰਿਸ਼ਪਾਲ ਸਿੰਘ ਜੀ, ਇਹ ਤਾਂ ਤਾਂ ਭਾਈ ਰਿਸ਼ਪਾਲ ਸਿੰਘ ਜੀ, ਇਹ ਤਾਂ ਭਾਈ ਅਜਮੇਰ ਸਿੰਘ ਦੱਸ ਸਕਦੇ ਆ ਵੀ ਜਦੋਂ ਕੋਈ ਵੀ ਮੂਵਮੈਂਟ ਤੁਰਦੀ ਆ, ਕੁਝ ਵੀ ਵਾਪਰਦਾ ਆ, ਇਹਦਾ ਕਾਮਰੇਟ ਕਿਉਂ ਜਾਗ ਪੈਂਦਾ ਆ? ਇਹਨਾਂ ਦੇ ਅੰਦਰ ਜਿਹੜੀਆਂ ਉਹ ਕਾਮਰੇਟ ਵਾਲੀ ਬਿਰਤੀ ਆ ਜਿਹੜੀ ਉਹ ਜਾਗ ਪੈਂਦੀ ਆ, ਜਦੋਂ ਆਮ ਆਦਮੀ ਪਾਰਟੀ ਦੇ ਟਾਈਮ ਤੇ ਜਾਂ ਜਦੋਂ ਵੀ ਕੋਈ ਇਹੋ ਜਿਹੀ ਗੱਲ ਵਾਪਰੀ ਹੈ ਤੇ ਇਹਨਾਂ ਦੇ ਅੰਦਰੋਂ ਕਿਤੋਂ ਕਾਮਰੇਟ ਜਾਗ ਪੈਂਦਾ ਆਪਣੇ ਆਪ।
ਜੀ, ਤੋ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਤੇ ਉਹ ਜਿਹੜੇ ਜਾਗਣ ਦੇ ਕਾਰਨ ਉਹ ਕੀ ਸਟੇਟਮੈਂਟਾਂ ਦਿੰਦੇ।
ਸੁਨੇਹਾ ਦੇ ਦਿਓ ਅਜਮੇਰ ਸਿੰਘ ਹੋਣਾ ਨੂੰ ਵੀ ਆਖਿਰ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਹਿੰਦ ਦੀ ਚਾਦਰ ਉਹਨਾਂ ਨੂੰ ਸਾਰੀ ਜਿਹੜੀ ਲੁਕਾਈ ਆ, ਉਹ ਕਹਿ ਰਹੀ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਕਥਾਵਾਚਕ ਕਹਿੰਦੇ ਨੇ, ਪ੍ਰਚਾਰਕ ਕਹਿੰਦੇ ਨੇ, Damdami Taksal ਵੀ ਕਹਿੰਦੀ ਹੈ, ਤਾਂ ਇਤਰਾਜ਼ ਕੀ ਹੈ ਸਰਦਾਰ ਅਜਮੇਰ ਸਿੰਘ ਨੂੰ? ਕੁਝ ਕਹਿਣਾ ਚਾਹੋਗੇ ਆਖਰੀ ਦੇ ਵਿੱਚ?
ਦੇਖੋ ਵੀ ਭਾਈ ਪਿੰਦਰਪਾਲ ਸਿੰਘ ਜੀ, ਭਾਈ ਬੰਤਾ ਸਿੰਘ ਜੀ, ਕਵੀਸ਼ਰੀ ਜਥਾ ਮੋਰਾ, ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ, ਤਰਸੇਮ ਸਿੰਘ ਮੋਰਾਂ ਵਾਲੀ ਢਾਡੇ ਜਥਾ, ਜਿੰਨੇ ਵੀ ਮਤਲਬ ਸਿਰਮੌਰ ਪੰਥ ਦੇ ਵਿਦਵਾਨ ਆ, ਉਹ ਸਾਰੇ ਹਿੰਦ ਦੀ ਚਾਦਰ ਦੇ ਸ਼ੁਰੂ ਤੋਂ ਹੀ ਕਥਾ ਸੁਣਦੇ ਆਏ ਅਸੀਂ। ਇਹ ਇਕੱਲਾ ਬੰਦਾ ਆ ਅਜਮੇਰ ਸਿੰਘ ਜਿੰਨੇ ਹਿੰਦ ਦੀ ਚਾਦਰ ਨੂੰ ਸਾਰਿਆਂ ਨੂੰ ਦੋਸ਼ੀ ਬਣਾਤਾ ਕਿ ਇਹ ਜਿੰਨੇ ਕਹਿਣ ਵਾਲੇ ਸਾਰੇ ਸਟੇਟ ਦੇ ਸੰਤ ਆ। ਹੁਣ ਮੈਂ ਦੂਜੀ ਬੇਨਤੀ ਇਹ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਕਿਸੇ ਕੋਈ ਪ੍ਰੋਫੈਸਰ ਆ, ਕੋਈ ਕਥਾਵਾਚਕ ਆ, ਕੋਈ ਸਿੱਖ ਚਿੰਤਕ ਆ, ਕੋਈ ਵਿਦਵਾਨ ਆ, ਪਰ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈਗਾ ਕਿ ਉਹ ਕਿਸੇ ਕਿਸੇ ਦੇ ਉੱਪਰ, ਕਿਸੇ ਜਥੇਬੰਦੀ ਦੇ ਉੱਪਰ ਕੋਈ ਵੀ ਕਿਸੇ ਤਰੀਕੇ ਦੀ ਟੀਕਾ ਟਿੱਪਣੀ ਕਰੇ।
ਜੀ,
ਜੇ ਕਰਨੀ ਆ ਤੇ ਉਹਦੇ ਤੋਂ ਪਹਿਲਾਂ ਜੇ ਉਹ ਸੁਲਝਿਆ ਹੋਇਆ ਜਾਂ ਇਮਾਨਦਾਰ, ਪਹਿਲਾਂ ਉਸ ਜਥੇਬੰਦੀ ਨਾਲ ਉਹਨਾਂ ਉਹਨਾਂ ਸਿੰਘਾਂ ਨਾਲ ਵਾਰਤਾਲਾਪ ਜ਼ਰੂਰ ਕਰਨ, ਜਿਹਦੇ ਕਰਕੇ ਕੋਈ ਕਲੇਸ਼ ਨਾ ਪਵੇ। ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੰਗਤ ਦੇ ਵਿੱਚ ਕਲੇਸ਼ ਪੈਂਦੇ ਆ, ਉਹ ਕਲੀਅਰ ਕਰਨ ਦੇ ਵਿੱਚ ਬਹੁਤ ਸਮਾਂ ਲੱਗਦਾ ਬਾਅਦ ਚੋਂ। ਇਹ ਕਰਨ ਲਈ ਮੈਂ ਬੇਨਤੀ ਕਰਨੀ ਚਾਹੁੰਦਾ, ਜਿੰਨੇ ਵੀ ਬੰਦੇ ਕੋਈ ਸਟੇਟਮੈਂਟਾਂ ਦਿੰਦੇ ਆ, ਇਤਿਹਾਸ ਤੇ ਦਿੰਦੇ ਆ, ਉਹਨਾਂ ਦੀ ਸਟੱਡੀ ਜਿਹੜੀ ਆ ਉਹ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ।
ਜੀ, ਹਿੰਦ ਦੀ ਚਾਦਰ, ਹਿੰਦ ਇੱਥੇ ਦੇਸ਼ ਨੂੰ ਕਿਹਾ ਗਿਆ, ਕੌਮ ਨੂੰ ਕਿਹਾ ਗਿਆ, ਕਿਸੇ ਧਰਮ ਨੂੰ ਕਿਹਾ ਗਿਆ, ਕੀ ਕਹਿੰਦੀ ਹੈ Damdami Taksal?
ਦੇਖੋ ਹਿੰਦ ਤਾਂ ਹਿੰਦ ਤਾਂ ਇਤਿਹਾਸ ਤਾਂ ਬਹੁਤ ਲੰਬੂ, ਤਾਂ ਹੁਣ ਆਪਣੇ ਆਪ ਨੂੰ ਆਪ ਕਹਿਣ ਲੱਗ ਪਏ ਕਿਉਂਕਿ ਹਿੰਦ ਘਾਟੀ ਦੇ ਲੋਕ ਸੀਗੇ ਜਿਹੜੇ ਸਿੰਧ ਘਾਟੀ ਦੇ ਸੀਗੇ, ਉਹਨਾਂ ਤੋਂ ਇਹ ਗੱਲ ਚੱਲੀ ਆ ਹਿੰਦ। ਪਰ ਜਿਹੜੀ ਗੱਲ ਇਸ ਟਾਈਮ ਤਿਲਕ ਜੰਜੂ ਦੀ ਆ, ਜਿਹੜੀ ਮੇਨ ਆਪਾਂ ਗੱਲ ਕਹਿੰਦੇ ਆ ਵੀ ਤਿਲਕ ਜੰਜੂ ਦੀ ਰਾਖੀ ਜਿਨ ਕੀ ਰੱਖੀ ਆ ਗੁਰੂ ਤੇਗ ਬਹਾਦਰ ਮਹਾਰਾਜ ਨੇ, ਜਿਹੜੀ ਤਿਲਕ ਜੰਜੂ ਜਿਹੜਾ ਪਾਉਂਦੇ ਆ ਉਹ ਤਾਂ ਹਿੰਦੂ ਧਰਮੀ ਪਾਉਂਦਾ ਨਾ, ਜਿਹੜਾ ਆਪਣੇ ਆਪ ਨੂੰ ਸਨਾਤਨੀ ਕਹਿੰਦਾ ਆ।
ਜੀ, ਜੀ ਬਿਲਕੁਲ ਠੀਕ ਹੈ।
ਉਹਦੇ ਵਿੱਚ ਹਿੰਦ ਧਰਮ ਦੇ ਵਿੱਚ ਹਿੰਦ ਦੇ ਵਿੱਚ ਰਹਿੰਦੇ ਕਿਹੜੇ ਆ ਉਹ ਤੇ ਗੱਲ ਵੱਖਰੀ ਆ, ਪਰ ਤਿਲਕ ਜੰਜੂ ਦੀ ਰਾਖੀ ਸਪੈਸ਼ਲ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਿੱਤਰ ਨਾਟਕ ਚ ਲਿਖ ਕੇ ਗਏ ਆ।
ਬਿਲਕੁਲ ਕਲੀਅਰ ਕਰਤਾ ਜੀ ਤੁਸੀਂ। ਸੋ ਇੱਥੇ ਹਿੰਦ ਲਫ਼ਜ਼ ਦਾ ਮਤਲਬ ਤਿਲਕ ਔਰ ਜੰਜੂ ਨਾਲ ਜੁੜਿਆ, ਤਿਲਕ ਔਰ ਜੰਜੂ ਸਨਾਤਨ ਨਾਲ ਜੁੜਿਆ ਤੇ ਸਨਾਤਨ ਹਿੰਦੂ ਧਰਮ ਨਾਲ ਜੁੜਿਆ। ਸੋ ਕੰਬੀਨੇਸ਼ਨ ਆਪਸ ਦੇ ਵਿੱਚ ਬੜਾ ਕਲੀਅਰ ਹੈ। ਸੋ ਬਹੁਤ ਬਹੁਤ ਸ਼ੁਕਰੀਆ ਸਰਦਾਰ ਭਾਈ ਜਤਿੰਦਰ ਸਿੰਘ ਜੀ ਆਪ ਜੀ ਦਾ। ਸੋ ਸਰਦਾਰ ਅਜਮੇਰ ਸਿੰਘ ਜੀ ਦੀ ਟਿੱਪਣੀ ਦੇ ਉੱਤੇ ਅਸੀਂ ਪੱਖ ਜਾਣਿਆ Damdami Taksal ਦੇ ਮੁੱਖ ਬੁਲਾਰੇ ਭਾਈ ਜਤਿੰਦਰ ਸਿੰਘ ਜੀ ਦਾ। ਉਹਨਾਂ ਨੇ ਬੜਾ ਕਲੀਅਰ ਕੱਟ ਦੇ ਵਿੱਚ ਕਰਕੇ ਦਿੱਤਾ ਕਿ ਜਿਹੜੇ ਗੁਰਮਤ ਦੇ ਸਿੱਖਿਆ ਹੈ ਉਹ ਲੈਣੀ ਬਹੁਤ ਜ਼ਰੂਰੀ ਹੈ, ਜਿਹੜੇ ਗ੍ਰੰਥ ਨੇ ਜਾਂ ਜਿਹੜਾ ਇਤਿਹਾਸ ਹੈ ਉਹਨੂੰ ਪੜ੍ਹਨਾ ਵੀ ਬਹੁਤ ਜ਼ਰੂਰੀ ਹੈ। ਸੋ ਸਰਦਾਰ ਅਜਮੇਰ ਸਿੰਘ ਹੁਣਾਂ ਦੀ ਟਿੱਪਣੀ ਦੇ ਉੱਤੇ ਉਹਨਾਂ ਨੇ ਆਪਣੀ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਤੇ ਸੋ ਅੱਗੇ ਵੀ ਅਸੀਂ ਜਾਣਕਾਰੀ ਜਿਹੜੀ ਹੈ ਇਹਨਾਂ ਦੇ ਨਾਲ ਜੁੜ ਕੇ ਹੋਰ ਵੀ ਇਕੱਠੀ ਕਰਾਂਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਇਹ ਜੋ ਸ਼ਹੀਦੀ ਪੁਰਬ ਨੇ, ਇਹਦੇ ਤੇ ਜਿਹੜੇ ਹੋਰ ਵਿਦਵਾਨ ਵੀ ਕੋਈ ਟਿੱਪਣੀ ਕਰਨਗੇ, ਸੋ ਉਹਨਾਂ ਦੀ ਇਹ ਟਿੱਪਣੀ ਦੇ ਅਰਥ ਕੀ ਨੇ, ਮਾਇਨੇ ਕੀ ਨੇ ਤੇ Damdami Taksal ਦਾ ਜਵਾਬ ਕੀ ਹੈ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।